ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਉਮੀਦ ਹੈ ਕਿ ਸਭ ਚੜ੍ਹਦੀ ਕਲਾ 'ਚ ਹੈ। ਆਪਾਂ ਨਵਾਂ ਦਿਨ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਤੇ ਝੋਨੇ ਦਾ ਸੀਜ਼ਨ ਪੂਰੇ ਜੋਰਾਂ ਸ਼ੋਰਾਂ ਨਾਲ ਹੁਣ ਆਪਣੀ ਤਿਆਰੀ ਫੜ ਰਿਹਾ। ਬਹੁਤਿਆਂ ਜ਼ਿਲ੍ਹਿਆਂ ਦੇ ਵਿੱਚ ਤਰੀਕਾ ਜਿੱਦਾਂ ਜਿੱਦਾਂ ਜ਼ੋਨ ਦੇ ਵਿੱਚ ਵੰਡੀਆਂ, ਉੱਦਾਂ ਉੱਦਾਂ ਕਿਸਾਨਾਂ ਨੇ ਬਿਜਾਈ ਜਿਹੜੀ ਆ ਉਹ ਸ਼ੁਰੂ ਕਰ ਲੈਣੀ ਹੈ। ਸੋ ਮੇਨ ਗੱਲ ਕੀ ਹੈ, ਆਪਾਂ ਜਿਹੜੀ ਅੱਜ ਵੀਡੀਓ ਲੈ ਕੇ ਆਏ, ਵੈਰਾਈਟੀ ਹੈਗੀ ਆ ਅਠਾਸੀ ਬਾਈ ਵੈਰਾਈਟੀ ਝੋਨੇ ਦੀ, ਅਗੇਤੀ ਵੈਰਾਈਟੀ ਹੈ। ਵੀਡੀਓ ਵਿੱਚ ਸਾਰੀ ਗੱਲ ਕਰਾਂਗੇ, ਕਿੰਨਾ ਸਮਾਂ ਲੈਂਦੀ ਹੈ, ਕੀ ਝਾੜ ਹੈ, ਕੀ ਇਹਦੀ ਖੁਰਾਕ ਹੈ। ਜੇ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ ਤੇ ਤੁਹਾਡਾ ਕੋਈ ਸੁਝਾਅ ਹੋਵੇ ਉਹ ਵੀ ਤੁਸੀਂ ਕਮੈਂਟ ਜ਼ਰੂਰ ਕਰ ਸਕਦੇ ਆ, ਤੇ ਤੁਹਾਡਾ ਕੋਈ ਤਜਰਬਾ ਹੋਵੇ ਇਸ ਵੈਰਾਈਟੀ ਦੇ ਨਾਲ ਉਹ ਵੀ ਦੱਸ ਸਕਦੇ, ਕਿਉਂਕਿ ਬਹੁਤੇ ਕਿਸਾਨਾਂ ਨੇ ਇਸ ਵੈਰਾਈਟੀ ਨੂੰ ਖੇਤ ਦੇ ਵਿੱਚ ਲਗਾਇਆ ਆ ਤੇ ਆਪੋ ਆਪਣੇ ਤਜਰਬੇ ਰਹੇ ਆ। ਸੋ ਵੀਡੀਓ ਦੇ ਵਿੱਚ ਹੁਣ ਸ਼ੁਰੂ ਦੇ ਵਿੱਚ ਗੱਲ ਕਰੀਏ, ਜਿੱਦਾਂ ਦੱਸਿਆ ਕਿ ਅਗੇਤੀ ਵੈਰਾਈਟੀ ਹੈ, ਸੋ ਲੰਬਾ ਸਮਾਂ ਲੈਂਦੀ ਹੈ। ਪੱਕਣ ਦਾ ਸਮਾਂ ਜਿਹੜਾ ਇਹਦਾ, ਆਪਾਂ ਸਿੱਧੀ ਸਿੱਧੀ ਮੁੱਦੇ ਤੇ ਗੱਲ ਕਰੀਏ ਤਾਂ ਇੱਕ ਸੌ ਤੀਹ ਤੋਂ ਇੱਕ ਸੌ ਪੈਂਤੀ ਦਿਨ ਪਨੀਰੀ ਤੋਂ ਬਾਹਰੇ, ਠੀਕ ਹੈ ਜੀ। ਸੋ ਲੰਬਾ ਸਮਾਂ ਲੈਂਦੀ ਹੈ, ਤਾਂ ਇਸ ਕਰਕੇ ਇਹਨੂੰ ਸਪਰੇਆਂ ਵੀ ਆਪਾਂ ਨੂੰ ਦੋ ਕਰਨੀਆਂ ਚਾਹੀਦੀਆਂ ਆ। ਵੈਸੇ ਤਾਂ ਸਪਰੇਅ ਜਿਹੜੀ ਆ ਉਹ ਸਮਾਂ ਡਿਸਾਈਡ ਕਰਦਾ ਹੁੰਦਾ ਆ, ਪਰ ਫਿਰ ਵੀ ਇੰਨੇ ਕੁ ਸਮੇਂ ਦੀ ਜੇ ਫਸਲ ਹੋਵੇ ਫਿਰ ਦੋ ਸਪਰੇਆਂ ਦੇ ਨਾਲ ਟੋਟਲੀ ਆਪਣੀ ਜਿਹੜੀ ਆ ਸੇਫ ਰਹਿ ਜਾਂਦੀ ਆ ਫੰਗਸਾਂ ਦੇ ਅਟੈਕ ਤੋਂ। ਉਹ ਆਪਾਂ ਨਾਲ ਦੀ ਨਾਲ ਦੱਸਾਂਗੇ ਕਿ ਕਿਹੜਾ ਫੰਗੀਸਾਈਡ ਤੇ ਕਿਹੜਾ ਇਨਸੈਕਟੀਸਾਈਡ ਹੋਣੀਆਂ ਉਹੀ ਹੈ ਜਿਹੜੀਆਂ ਆਪਾਂ ਕਾਮਨਲੀ ਝੋਨੇ ਨੂੰ ਕਰਦੇ ਹਾਂ, ਫੰਗੀਸਾਈਡ ਤੇ ਇਨਸੈਕਟੀਸਾਈਡ। ਤੇ ਇਸ ਤੋਂ ਬਾਅਦ ਗੱਲ ਕਰੀਏ ਖੁਰਾਕ ਦੀ। ਖੁਰਾਕ ਜੇਕਰ ਤੁਸੀਂ ਖੇਤ ਦੇ ਵਿੱਚ ਰੂੜੀ ਪਾਉਂਦੇ ਆ, ਫਿਰ ਤੁਸੀਂ ਦੋ ਬੈਗ ਯੂਰੀਆ ਹੀ ਪਾਓ, ਅਦਰਵਾਈਜ਼ ਤੁਸੀਂ ਤਿੰਨ ਬੈਗ ਯੂਰੀਆ ਤੇ ਆਪਣੀ ਜਿੰਕ ਤੇ ਸਲਫਰ ਪਾ ਸਕਦੇ ਆ। ਲੋੜ ਹੋਵੇ ਤਾਂ ਪੋਟਾਸ਼ ਪਾ ਸਕਦੇ ਆ, ਨਹੀਂ ਤਾਂ ਇੰਨਾ ਬੇਲੋੜਾ ਖਰਚਾ ਕਰਨ ਦੀ ਕੋਈ ਲੋੜ ਨਹੀਂ ਹੈ। ਹੁਣ ਅੱਗੇ ਗੱਲ ਕਰੀਏ ਇਸ ਫਸਲ ਦੇ ਝਾੜ ਦੀ। ਝਾੜ ਦੀ ਗੱਲ ਕੀਤੀ ਜਾਵੇ ਤਾਂ ਝਾੜ ਇਹਦਾ ਐਵਰੇਜ ਝਾੜ ਹੈ ਜਿਹੜਾ ਤੇਤੀ ਤੋਂ ਚੌਂਤੀ ਕੁਇੰਟਲ ਆਰਾਮ ਨਾਲ ਮਿਲਦਾ ਆ। ਪਿਛਲੇ ਸਾਲ ਦੇ ਵਿੱਚ ਬਹੁਤੇ ਏਰੀਇਆਂ ਦੇ ਵਿੱਚ ਤੇ ਮੇਰੇ ਖੁਦ ਦੇ ਏਰੀਆ ਦੁਆਬਾ ਏਰੀਆ ਦੀ ਜੇ ਗੱਲ ਕਰਾਂ ਤਾਂ ਇੱਥੇ ਇਹਦਾ ਛੱਤੀ ਤੋਂ ਸੈਂਤੀ ਕੁਇੰਟਲ ਝਾੜ ਡਿੱਗਿਆ। ਜਿਨ੍ਹਾਂ ਖੇਤਾਂ ਦੇ ਵਿੱਚ ਡਿੱਗੀ ਉਹ ਵੀ ਸੀ, ਉਹਨਾਂ ਦੇ ਵਿੱਚੋਂ ਵੀ ਇੰਨਾ ਝਾੜ ਇਹਦਾ ਮਿਲਿਆ ਹੈ, ਠੀਕ ਹੈ ਜੀ। ਤੇ ਇੰਨੀ ਜ਼ਰੂਰ ਹੈ ਕਿ ਵੈਰਾਈਟੀ ਪੱਕਣ ਨੂੰ ਸਮਾਂ ਸਮਾਂ ਜ਼ਿਆਦਾ ਲੈਂਦੀ ਹੈ, ਪਰ ਇਹਦੀ ਇੱਕ ਸੁਪਰੀਮ ਇੱਕ ਸੌ ਦਸ ਝੋਨੇ ਵਾਂਗੂ ਖਾਸੀਅਤ ਇਹ ਵੀ ਹੈ ਕਿ ਨਸਾਰੇ ਤੋਂ ਬਾਅਦ ਬੜੀ ਸਪੀਡ ਨਾਲ ਜਿਹੜੀ ਇਹ ਪੱਕਦੀ ਹੈ ਤੇ ਚੌਲ ਵਧੀਆ ਹੁੰਦਾ ਹੈ, ਕੋਈ ਇਸ ਚੀਜ਼ 'ਚ ਸ਼ੱਕ ਨਹੀਂ ਹੈ। ਝਾੜ ਵਧੀਆ ਹੈ। ਕਿਸਾਨ ਦਾ ਜਿਹੜਾ ਮੇਨ ਮੁੱਦਾ ਇਹੀ ਹੁੰਦਾ ਕਿ ਮੇਰਾ ਜਿਹੜਾ ਖਰਚਾ ਬਚੇ। ਖਰਚਾ ਤਾਂ ਹੀ ਬਚਦਾ ਆ ਜਦੋਂ ਸਾਨੂੰ ਫਸਲ ਦੇ ਵਿੱਚੋਂ ਵਧੀਆ ਆਮਦਨ ਹੁੰਦੀ ਹੈ, ਠੀਕ ਹੈ ਜੀ। ਤੇ ਬਾਕੀ ਬਹੁਤੇ ਪੰਜਾਬ ਦੇ ਵਿੱਚ ਤਾਂ ਲਗਾਈ ਹੀ ਗਈ ਹੈ, ਤਾਂ ਕਰਕੇ ਆਪੋ ਆਪਣਾ ਤਜਰਬਾ, ਤੁਹਾਨੂੰ ਵੀ ਇਸ ਚੀਜ਼ ਬਾਰੇ, ਫਸਲ ਬਾਰੇ ਪਤਾ ਹੋਊਗਾ, ਨਹੀਂ ਵੀ ਪਤਾ ਤਾਂ ਇਸ ਚੀਜ਼ ਤੇ ਮੈਂ ਪਹਿਲਾਂ ਪਿਛਲੇ ਸਾਲ ਵੀ ਵੀਡੀਓ ਪਾਈ ਸੀ। ਸੋ ਇਸੇ ਕਰਕੇ ਐਤਕੀ ਵੀ ਖੇਤ ਦੇ ਵਿੱਚ ਟਰਾਈ ਕਰਾਂਗੇ ਤੇ ਲਗਾਵਾਂਗੇ, ਇਹ 'ਚ ਤਾਂ ਕੋਈ ਉਹ ਸ਼ੱਕ ਨਹੀਂ ਹੈ। ਤੇ ਬਾਕੀ ਤੁਹਾਡਾ ਕੋਈ ਇਸ ਨਾਲ ਤਜਰਬਾ ਹੋਵੇ ਜਾਂ ਸੁਝਾਅ ਹੋਵੇ, ਤੁਸੀਂ ਦੱਸ ਸਕਦੇ ਆ। ਕੋਈ ਹੋਰ ਵੈਰਾਈਟੀ ਜੇ ਤੇ ਵੀਡੀਓ ਚਾਹੁੰਦੇ ਆ ਤੁਸੀਂ, ਉਹ ਵੀ ਦੱਸ ਸਕਦੇ ਆ, ਜਾਂ ਤੁਹਾਡੇ ਕੋਲ ਕੋਈ ਵੈਰਾਈਟੀ ਹੈ ਜੋ ਆਪਣੇ ਖੇਤਾਂ ਦੇ ਵਿੱਚ ਇਸ ਵੈਰਾਈਟੀ ਵਾਂਗ ਵਧੀਆ ਝਾੜ ਦੇ ਰਹੀ ਹੈ ਤਾਂ ਉਹ ਵੀ ਰੈਕਮੈਂਡ ਕਰ ਸਕਦੇ ਆ। ਮਿਲਾਂਗੇ ਅਗਲੀ ਵੀਡੀਓ ਚ, ਉਦੋਂ ਤੱਕ ਲਈ ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਜੀ।